ਸਿਆਣੇ ਦੀ ਕਹਾਵਤ ਹੈ ਕਿ ਜਿਹਨੇ ਕੀਤੀ ਸ਼ਰਮ ਉਹਦੇ ਫੁੱਟ ਗਏ ਕਰਮ। ਅੱਜ ਕੱਲ੍ਹ ਨੌਜਵਾਨ ਬਹੁਤ ਸ਼ਰਮ ਕਰਦੇ ਨੇ ਕਿ ਅਸੀਂ ਛੋਟਾ ਕੰਮ ਕਿਵੇਂ ਕਰੀਏ, ਅਸੀਂ ਬਹੁਤ ਪੜ੍ਹੇ ਹੋਏ ਹਾਂ, ਸਾਨੂੰ ਕੋਈ ਵਧੀਆ ਜੌਬ ਮਿਲਣੀ ਚਾਹੀਦੀ ਹੈ, ਗੌਰਮੈਂਟ ਜੌਬ ਮਿਲਣੀ ਚਾਹੀਦੀ ਹੈ, ਜੇ ਅਸੀਂ ਵੱਡੇ ਬਿਜ਼ਨਸ ਕਰਾਂਗੇ। ਤੇ ਜ਼ਿਆਦਾਤਰ ਨਿਊ ਚੰਡੀਗੜ੍ਹ ਦੇ ਇਲਾਕੇ ਦੀ ਗੱਲ ਕਰੀਏ, ਇੱਥੇ ਕਰੋੜਾਂ ਰੁਪਏ ਦਾ ਜ਼ਮੀਨਾਂ ਵਿਕੀਆਂ ਹੋਈਆਂ ਨੇ ਤੇ ਸਾਡੇ ਨੌਜਵਾਨ ਜਿਹੜੇ ਨੇ ਉਹ ਹੱਥੀਂ ਕਿਰਤ ਕਰਨ ਨਾਲੋਂ ਅੱਜ ਕੱਲ੍ਹ ਜਿਹੜੀ ਜ਼ਮੀਨਾਂ ਦੇ ਪੈਸੇ ਨੇ ਉਸ ਦੇ ਉੱਤੇ ਐਸ਼ ਕਰਨਾ ਚਾਹੁੰਦੇ ਨੇ ਕਿ ਕਿਤੇ ਨਾ ਕਿਤੇ ਉਹਦੇ ਐਸ਼ ਕਰ ਲਈਏ। ਠੀਕ ਹੈ, ਐਸ਼ ਵੀ ਕਰੋ, ਕੋਈ ਮਨਾਹੀ ਨਹੀਂ, ਪਰ ਆਪਣੇ ਫਿਊਚਰ ਵਾਸਤੇ ਅੱਗੇ ਆਪਣੇ ਬੱਚਿਆਂ ਨੂੰ ਅਸੀਂ ਕੀ ਦੇ ਰਹੇ ਹਾਂ, ਉਹਨਾਂ ਵਾਸਤੇ ਕੀ ਬਣਾ ਰਹੇ ਹਾਂ। ਤਾਂ ਜਦੋਂ ਇੱਕ ਨੌਜਵਾਨ ਆਪਣੀ ਹੱਥੀਂ ਕਿਰਤ ਕਰਦਾ ਹੋਏ ਤਾਂ ਉਹਦੀ ਤਸਵੀਰ ਦਿਖਾਉਣਾ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਅੱਜ ਕੱਲ੍ਹ ਪੰਜਾਬ ਨੂੰ ਛੱਡ ਕੇ ਨੌਜਵਾਨ ਵਿਦੇਸ਼ਾਂ 'ਚ ਵਿਦੇਸ਼ਾਂ ਜਾ ਰਹੇ ਨੇ। ਉਹ ਜਗ੍ਹਾ ਉੱਤੇ ਵੀ ਹਰ ਤਰ੍ਹਾਂ ਦਾ ਕੰਮ ਉਹਨਾਂ ਨੂੰ ਕਰਨਾ ਪੈਂਦਾ ਹੈ, ਉਹ ਦੱਸਣ ਯੋਗ ਗੱਲ ਨਹੀਂ, ਪਰ ਉਹਨਾਂ ਨੂੰ ਸਭ ਨੂੰ ਪਤਾ ਹੀ ਹੁੰਦਾ ਹੈ। ਪਰ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ, ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਕੋਈ ਬੰਦਾ ਆਪਣੀ ਹੱਥੀਂ ਕਿਰਤ ਕਰਦਾ ਹੋਵੇ ਤਾਂ ਉਹ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਕ ਨੌਜਵਾਨ ਹੈ, ਗ੍ਰੈਜੂਏਸ਼ਨ ਕੀਤੀ ਹੋਈ ਹੈ, ਜਿਹੜੇ ਦਿਨ ਦੇ ਵਿੱਚ ਤੁਸੀਂ ਦੇਖੋ ਜੌਬ ਕਰਦੇ ਨੇ, ਤਾਂ ਉਸ ਤੋਂ ਬਾਅਦ ਸ਼ਾਮ ਨੂੰ ਆਣ ਕੇ ਆਪਣਾ ਇੱਕ ਸਟਾਲ ਲਾਉਂਦੇ ਨੇ, ਜਿੱਥੇ ਦੇਖੋ ਅਲੱਗ-ਅਲੱਗ ਆਈਟਮ ਇਹਨਾਂ ਵੱਲੋਂ ਬਣਾਈ ਜਾਂਦੀ ਹੈ। ਬਹੁਤ ਲੋਕ ਅ, ਖੁਸ਼ ਹੁੰਦੇ ਨੇ ਜਦੋਂ ਇਹਨਾਂ ਨੂੰ ਰੋਡ ਦੇ ਉੱਤੇ ਦੇਖਦੇ ਨੇ ਕਿ ਸਾਡਾ ਕੋਈ ਸਰਦਾਰ ਭਰਾ ਜਿਹੜਾ ਗੁਰਸਿੱਖ ਭਰਾ ਜਿਹੜਾ ਕੰਮ ਕਰ ਰਿਹਾ ਹੈ। ਤਾਂ ਇਦਾਂ ਦੇ ਜਿਹੜੇ ਨੌਜਵਾਨ ਨੇ ਉਹਨਾਂ ਦੀ ਵੀਡੀਓ ਜ਼ਰੂਰ ਸ਼ੇਅਰ ਕਰਦੇ ਕਰੋ, ਕਿਉਂਕਿ ਅੱਗੇ ਪਤਾ ਨਹੀਂ ਕਿੰਨੇ ਕੁ ਨੌਜਵਾਨ ਇਹਨਾਂ ਨੂੰ ਵੇਖ ਕੇ ਜਿਹੜੇ ਇਸ ਤਰੀਕੇ ਦਾ ਕੰਮ ਕਰਨਗੇ। ਤੇ ਦੇਖੋ ਕਿ ਇਹਨਾਂ ਨੇ ਆਪਣੀ ਜਿਹੜੀ ਇਹ ਸਟਾਲ ਲਾਈ ਹੋਈ ਹੈ, ਤਾਂ ਸ਼ਾਮ ਵੇਲੇ ਆਉਂਦੇ ਨੇ ਤਾਂ ਅੱਠ ਨੌ ਵਜੇ ਤੱਕ ਆਪਣੀ ਕਿਤੇ ਨਾ ਕਿਤੇ ਜਿਹੜੀ ਪਾਰਟ ਟਾਈਮ ਇੱਕ ਤਰ੍ਹਾਂ ਦਾ ਜੌਬ ਹੀ ਲਾ ਲਓ, ਆਪਾਂ ਇਸ ਨੂੰ ਕਹਿ ਸਕਦੇ ਹਾਂ ਕਿ ਜਿਹੜਾ ਕੰਮ ਕਰਕੇ ਆਪਣੇ ਘਰ ਚਲਾ ਰਹੇ ਨੇ। ਤਾਂ ਗੱਲਬਾਤ ਕਰਾਂਗੇ ਬਾਈ ਜੀ ਨਾਲ ਕਿ ਕਿਸ ਤਰ੍ਹਾਂ ਉਹਨਾਂ ਦੇ ਮਨ ਦੇ ਵਿੱਚ ਆਇਆ ਜਾਂ ਫਿਰ ਕਿੰਨਾ ਕੁ ਸਟਰਗਲ ਕੀਤਾ ਜ਼ਿੰਦਗੀ ਦੇ ਵਿੱਚ ਪੜ੍ਹਨ ਤੋਂ ਬਾਅਦ। ਨਹੀਂ ਤਾਂ ਬਹੁਤ ਲੋਕ ਇਹ ਕਹਿੰਦੇ ਨੇ ਕਿ ਅਸੀਂ ਛੋਟਾ ਕੰਮ ਨਹੀਂ ਕਰਨਾ, ਅਸੀਂ ਵੱਡੇ ਹੀ ਕੰਮ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ ਭਾਈ ਸਾਹਿਬ, ਕੀ ਨਾਮ ਹੈ ਜੀ ਤੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ।
ਅੱਛਾ ਜੀ,
ਉੱਦਾਂ ਮੈਂ ਮੁੱਲਾਂਪੁਰ ਰਹਿੰਦਾ, ਬੇਸਿਕਲੀ ਮੈਂ ਬਿਲੋਂਗ ਕਰਦਾ ਰੋਪੜ ਤੋਂ।
ਰੋਪੜ ਤੋਂ ਕਰਦੇ ਹੋ।
ਹਾਂਜੀ
ਅੱਛਾ, ਜਿਹੜਾ ਇਹ ਤੁਸੀਂ ਸਟਾਲ ਲਾਉਂਦੇ ਹੋ ਸ਼ਾਮ ਵੇਲੇ, ਦੱਸਿਆ ਜਾ ਰਿਹਾ ਕਿ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਨਾਲ ਦੀ ਨਾਲ ਤੁਸੀਂ ਜੌਬ ਵੀ ਕਰਦੇ ਹੋ, ਤਾਂ ਇਹ ਮਨ 'ਚ ਕਿਵੇਂ ਆਇਆ ਕਿ ਤੁਸੀਂ ਸਟਾਲ ਲਾਣੀ ਹੈ ਉਹ ਵੀ ਪਾਰਟ ਟਾਈਮ ਦੇ ਵਿੱਚ?
ਹਾਂਜੀ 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 ਹਾਂਜੀ। ਮੇਰਾ ਇੱਕ ਯਾਰ ਦੋਸਤ ਹੈ, ਉਹ ਵੀ ਸਰਦਾਰ ਹੈ।
ਹੂੰ ਹਾਂਜੀ,
ਉਹ ਉਹਦੀ ਗਵਰਨਮੈਂਟ ਜੌਬ ਹੈ ਸਗੋਂ ਉਲਟਾ।
ਓਕੇ,
ਉਹ ਮੈਂ ਉਹਦੇ ਕੋਲ ਜਾਂਦਾ ਸੀ ਉੱਦਾਂ ਹੀ, ਤੇ ਉਹ ਕਹਿੰਦਾ ਵੀ ਮੈਂ ਉਹਨੂੰ ਕਹਤਾ ਮੈਂ ਉਹਨੂੰ ਕੰਮ ਸਿਖਾ ਯਾਰ, ਵੀ ਮੈਂ ਵੀ ਵਿਹਲਾ ਹੋ ਜਾਣਾ ਸ਼ਾਮ ਨੂੰ ਤਾਂ ਕੁਛ ਤਾਂ ਕਰਾਂ ਪਾਰਟ ਟਾਈਮ ਲਈ।
ਹਾਂਜੀ ਹਾਂਜੀ, ਹਾਂ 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 ਹਾਂ।
ਤੇ ਉਹ ਕਹਿੰਦਾ ਚੱਲ ਆ ਜੀ, ਉਹਨਾਂ ਮੈਨੂੰ ਸਿਖਾਇਆ। ਫਿਰ ਮੈਂ ਸਿੱਖ ਕੇ ਉਰੇ ਆਪਣਾ ਕੰਮ ਖੋਲ੍ਹ ਲਿਆ।
ਕਿਹੜੀ ਕਿਹੜੀ ਤੁਸੀਂ ਸਟਾਲ ਦੇ ਉੱਤੇ ਬਣਾਉਂਦੇ ਹੋ ਸਮਾਨ ਕਿ ਜਿਹੜਾ ਲੋਕਾਂ ਨੂੰ ਬਹੁਤ ਪਸੰਦ ਆਉਂਦਾ ਤੁਹਾਡਾ? ਕਾਫੀ ਅਸੀਂ ਦੇਖਿਆ ਕਿ ਰਾਹਗੀਰ ਰੁਕਦੇ ਨੇ ਤੁਹਾਡੇ ਕੋਲ, ਤੁਹਾਨੂੰ ਤੁਹਾਡੀ ਦਸਤਾਰ ਦੇਖ ਕੇ ਵੀ, ਤੁਹਾਡੇ ਫੇਸ ਤੋਂ ਵੀ ਕਿ ਸਰਦਾਰ ਭਾਈ ਦੇਖ ਕੇ ਨਾ ਆਪਣਾ ਬਣਾ।
ਬਹੁਤ ਲੋਕ ਬਹੁਤ ਮੋਟੀਵੇਟ ਕਰਦੇ ਨੇ ਇਸ ਚੀਜ਼ ਨੂੰ ਲੈ ਕੇ, ਲੇਕਿਨ ਅੱਜ ਕੱਲ੍ਹ ਮੁੰਡੇ ਵੀ ਇਸ ਚੀਜ਼ ਨੂੰ ਲੈ ਕਹਿੰਦੇ ਆ ਵੀ ਹਾਂ ਬਾਈ ਮੈਨੂੰ ਵੀ ਸਿਖਾ ਦੇ ਕੰਮ ਯਾਰ, ਮੈਂ ਵੀ ਖੋਲ੍ਹਣਾ ਹੈ।
ਹਾਂਜੀ ਹਾਂ, ਹਾਂਜੀ, ਹਾਂ, ਹੂੰ, ਹਾਂ, ਹਾਂਜੀ ਹਾਂਜੀ, ਹਾਂ, ਹੂੰ ਹੂੰ।
ਅੱਛਾ ਲੱਗਦਾ ਵੀ ਹਾਂ ਵੀ ਸਰਦਾਰ ਬੰਦੇ ਨੂੰ ਦੇਖ ਕੇ, ਸਰਦਾਰ ਬੰਦੇ ਖੜਨ ਤਾਂ ਅੱਛੀ ਗੱਲ ਆ ਹੋਰ ਵੀ, ਠੀਕ ਹੈ ਜੀ। ਆਪਾਂ ਗੰਦਾ ਖਾਣੇ ਨਾਲੋਂ ਅੱਛਾ ਖਾਈਏ, ਵਧੀਆ ਹੈ, ਰਾਈਟ।
ਅੱਛਾ ਭਾਈ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, ਕਈ ਲੋਕ ਤਾਂ ਇਹ ਕਹਿੰਦੇ ਨੇ ਕਿ ਮੈਂ ਪੜ੍ਹਾਈ ਬਹੁਤ ਕੀਤੀ ਹੈ, ਮੈਂ ਛੋਟਾ ਮੋਟਾ ਕੰਮ ਨਹੀਂ ਕਰਨਾ, ਪਰ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਹਾਂਜੀ
ਜਿਸਦਾ ਮੈਂ ਪਹਿਲਾਂ ਕਿਹਾ ਕਿ ਸਿਆਣੇ ਦੀ ਕਹਾਵਤ ਹੁੰਦੀ ਹੈ, ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ, ਹਨਾ?
ਹਾਂਜੀ ਹਾਂਜੀ।
ਪਰ ਕਦੇ ਕਿਸੇ ਨੇ ਤਾਨੇ ਮਿਹਣੇ ਤਾਂ ਨਹੀਂ ਮਾਰੇ ਦੋਸਤਾਂ ਨੇ, ਮਿੱਤਰਾਂ ਨੇ? ਕੋਈ ਪਿੰਡ ਤੋਂ ਵੀ ਦੇਖ ਲੈਂਦੇ ਆ, ਉਹਦੇ ਹੀ ਪਤਾ ਲੱਗ ਜਾਂਦਾ ਉਹਨਾਂ ਨੂੰ।
ਨਾ ਜੀ, ਰੱਬ ਦੀ ਮਿਹਰ ਹੈ, ਸਭ ਨੇ ਮੈਨੂੰ ਬੰਦਿਆਂ ਨੇ ਬੋਲਿਆ ਜੀ ਵੀ ਅੱਛਾ ਕੰਮ ਕਰ ਰਿਹਾ ਬਾਈ, ਲੱਗਿਆ ਰਹਿ।
ਹੂੰ ਹੂੰ ਹਾਂ, ਵੱਡਾ ਸ਼ੋਰੂਮ ਵੀ ਬਣ ਜਾਏਗਾ।
ਹਲੇ ਸਟਾਲ ਛੋਟੀ ਹੈ, ਆਪਣੇ ਰੱਬ ਨਾਲ ਮਿਹਰ ਕਰੀ ਤਾਂ ਵੱਡੀ ਵੀ ਹੋ ਜਾਏਗੀ, ਕਿਆ ਪਤਾ, ਰੱਬ ਚੜ੍ਹਦੀ ਕਲਾ 'ਚ ਰੱਖੇ।
ਹਾਂ ਹਾਂ ਹਾਂ,
ਔਰ ਨਾਲੇ ਜੀ ਐਦਾਂ ਦਾ ਕੋਈ ਨੇ ਨੂੰ ਅੱਜ ਤੱਕ ਡੀਮੋਟੀਵੇਟ ਨਹੀਂ ਕਰਾ, ਮੋਟੀਵੇਟ ਹੀ ਕੀਤਾ।
ਡੀਮੋਟੀਵੇਟ। ਅੱਛਾ ਅੱਛਾ, ਰੁਕਦੇ ਨੇ।
ਸਰਦਾਰ ਬੰਦੇ ਉਲਟਾ ਆ ਕੇ ਮੇਰੇ ਕੋਲ ਰੁਕਦੇ ਨੇ ਕਿ ਬਾਈ ਵਧੀਆ ਗੱਲ ਹੈ, ਮੈਨੂੰ ਅੱਛਾ ਲੱਗਿਆ ਸਰਦਾਰ ਬੰਦੇ ਨੂੰ ਦੇਖ ਕੇ ਕੰਮ ਕਰਦੇ ਹੋਏ।
ਹੂੰ ਹੂੰ ਹੂੰ
ਮੈਨੂੰ ਵੀ ਅੱਛਾ ਲੱਗਦਾ ਵੀ ਸਰਦਾਰ ਬੰਦੇ ਆਪਣੇ ਕੋਲ ਆਉਣ ਲੱਗ ਗਏ। ਪਹਿਲੇ ਨਾਲੋਂ ਬਹੁਤ ਫਰਕ ਪਿਆ ਜੀ, ਬਹੁਤ ਵਾਧੂ ਫਰਕ ਪਿਆ ਜੀ ਇਸ ਚੀਜ਼ ਨੂੰ ਲੈ ਕੇ।
ਬਿਲਕੁਲ, ਬਿ- ਬਹੁਤ ਫਰਕ ਪੈ ਗਿਆ ਜੀ। ਹੂੰ। ਅੱਛਾ ਬਾਈ, ਜਿਸ ਤਰ੍ਹਾਂ ਅੱਜ ਕੱਲ੍ਹ ਨੌਜਵਾਨ ਵਿਦੇਸ਼ਾਂ ਨੂੰ ਬਹੁਤ ਜਾ ਰਹੇ ਨੇ ਕਿ ਅਸੀਂ ਅ, ਪੰਜਾਬ ਦੀ ਧਰਤੀ ਤੇ ਕੰਮ ਨਹੀਂ ਰਿਹਾ, ਤੇ ਤੁਹਾਡਾ ਕਿੰਨਾ ਗੁਜ਼ਾਰਾ ਹੋ ਜਾਂਦਾ ਬਾਈ ਜੀ ਸ਼ਾਮ ਵੇਲੇ, ਸੱਚ ਦੱਸਿਓ, ਕਿਉਂਕਿ ਅ, ਕਈ ਲੋਕ ਕਹਿੰਦੇ ਨੇ ਕਿ ਛੋਟੇ ਕੰਮ 'ਚ ਘੱਟੇ ਪੈਸੇ ਹੁੰਦੇ, ਕਿ ਅਸੀਂ ਤਾਂ ਮੋਟੇ ਪੈਸੇ ਕਮਾਉਣੇ ਨੇ।
ਹਾਂਜੀ ਹਾਂਜੀ ਹਾਂਜੀ।
ਬਾਹਰ ਜਾ ਕੇ ਲੋਕ ਅਨੇਕਾਂ ਤਰ੍ਹਾਂ ਦੇ ਕੰਮ ਕਰਦੇ ਨੇ ਪਰ।
ਸਰ ਪਤਾ ਕੀ ਹੈ ਜੀ, ਇੱਕ ਤਾਂ ਇਹਦੇ ਮਾ ਇਨਵੈਸਟਮੈਂਟ ਘੱਟ ਹੈ, ਸਭ ਤੋਂ ਜਿਹੜਾ ਪਲੱਸ ਪੁਆਇੰਟ ਹੈ ਇਹਦਾ, ਠੀਕ ਹੈ।
ਹੂੰ ਹੂੰ ਹਾਂਜੀ ਹਾਂਜੀ,
ਆਪਣਾ ਥੋੜੇ ਤੋਂ ਆਪਾਂ ਗਰੋ ਕਰ ਸਕਦੇ ਹਾਂ, ਹੈ ਨਾ ਜੀ।
ਹਾਂ ਹਾਂ, ਹੂੰ
ਆਪਾਂ ਜਦ ਗਰੋ ਕਰਨਾ ਹੈ ਤਾਂ ਉਹਦੇ ਮਾ ਥੋੜਾ ਅਗਰ ਸਟਾਰਟਿੰਗ ਮਾ ਅਗਰ ਘੱਟ ਬਚਦਾ, ਇਨ ਫਿਊਚਰ ਤਾਂ ਵਧੇਗਾ ਹੀ।
ਹੂੰ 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 ਬਿਲਕੁਲ ਬਿਲਕੁਲ।
ਅਗਰ ਅੱਜ ਆਪਾਂ ਸੌ ਕਮਾ ਰਹੇ, ਕੱਲ੍ਹ ਨੂੰ ਡੇਢ ਸੌ ਵੀ ਤੇ ਵੀ ਆਣਗੇ। ਹਾਂਜੀ,
ਅੱਛਾ, ਪਰਿਵਾਰ ਦੇ ਮੈਂਬਰ ਖੁਸ਼ ਨੇ ਕਿ ਸਾਡਾ ਬੱਚਾ ਕੰਮ ਕਰ?
ਸਭ ਵਧੀਆ ਜੀ, ਸਭ ਵਧੀਆ।
ਹਾਂ,
ਸਭ ਪਰਿਵਾਰ ਦੇ ਮੈਂਬਰ ਵੀ ਉਲਟਾ ਮੇਰੇ ਹੈਲਪ ਕਰਦੇ ਨੇ, ਉਹ ਵੀ ਹੈਲਪ ਕਰਦੇ ਨੇ।
ਅੱਛਾ ਜੀ, ਹਾਂ,
ਤੇ ਫਾਦਰ ਸਾਹਿਬ ਵੀ ਆਉਂਦੇ ਨੇ ਉਰੇ ਮੇਰੇ ਨਾਲ, ਉਹ ਵੀ ਉਹ ਗੱਡੀ ਚਲਾਉਂਦੇ ਨੇ, ਉਸ ਤੋਂ ਬਾਅਦ ਮੇਰੇ ਕੋਲ ਆ ਜਾਂਦੇ ਨੇ।
ਅੱਛਾ ਜੀ, ਅੱਛਾ ਨਾਲ ਆ ਜਾਂਦੇ ਉਹ ਕੰਮ ਕਰ। ਅੱਛਾ ਜੀ।
ਸਾਰੇ ਮਤਲਬ ਆਸ ਪੜੋਸ, ਯਾਰ ਦੋਸਤ ਮੇਰੇ ਸਾਰੇ ਸਪੋਰਟ ਕਰਦੇ ਮੈਨੂੰ।
ਬਾਈ, ਸਕੂਨ ਕਿੰਨਾ ਮਿਲਦਾ ਇਸ ਤਰ੍ਹਾਂ ਹੱਥੀਂ ਕਿਰਤ ਕਰਕੇ, ਜਦੋਂ ਤੁਸੀਂ ਸ਼ਾਮ ਨੂੰ, ਅਹ ਮੈਂ ਉਧਰ ਵੀ ਕਿਹਾ ਸੀ ਭਾਈ ਸਾਹਿਬ ਕੋਲ ਕਿ ਜਦੋਂ ਬੰਦਾ ਸ਼ਾਮ ਨੂੰ ਮੰਨ ਲਓ ਚਾਹੇ ਪੰਜ ਸੌ ਜਾਂ ਹਜ਼ਾਰ ਬਣਦਾ ਪੈਸੇ ਜਿੰਨੇ ਵੀ ਹੈ ਨਾ, ਤਾਂ ਖੁਸ਼ੀ ਕਿੰਨੀ ਕੁ ਮਿਲਦੀ ਬਾਈ ਜੀ?
ਹਾਂਜੀ ਹਾਂਜੀ। ਹਲੋ ਬਾਈ ਜੀ। ਬਾਈ ਖੁਸ਼ੀ ਦਾ ਜੀ ਇਹ ਹੈ ਜੀ, ਆਪਣਾ ਡੇਲੀ ਦਾ, ਠੀਕ ਹੈ।
ਹਾਂ, ਨਾਲ ਨਗਦ ਪੈਸੇ।
ਆਪਾਂ ਕਿਸੇ ਨਗਦ ਪੈਸੇ, ਮੇਰੀ ਜੌਬ ਵੀ ਠੀਕ ਹੈ, ਰੱਬ ਦੀ ਮਿਹਰ ਹੈ, ਵਧੀਆ ਕਮਾਉਣਾ ਜੌਬ ਤੇ ਵੀ ਮੈਂ, ਇੱਦਾਂ ਨਹੀਂ ਹੈ ਕਿ ਮੇਰੀ ਬਾਹਰ ਦੀ ਕੰਪਨੀ ਹੈ ਆਇਰਨ ਮਾਊਂਟੇਨ, ਉਹ ਮਤਲਬ ਅੱਛੀ ਜੌਬ ਹੈ, ਅੱਛਾ ਪੈਕੇਜ ਹੈ ਮੇਰਾ।
ਹਾਂ, ਹਾਂਜੀ ਹਾਂਜੀ, ਅੱਛਾ ਜੀ, ਹਾਂ, ਹਾਂਜੀ ਹਾਂਜੀ, ਹੂੰ ਹੂੰ
ਉਸ ਤੋਂ ਬਾਅਦ ਵੀ ਮੈਂ ਇਹ ਕਰ ਰਿਹਾ, ਲੇਕਿਨ ਅੱਛਾ ਲੱਗਦਾ ਕਿ ਹਾਂ ਜਿੰਨਾ ਕੁ ਉੱਥੇ ਮੈਂ ਕਮਾ ਲੈਣਾ ਪੂਰੇ ਦਿਨ ਲਾ ਕੇ, ਇੰਨਾ ਕੁ ਮੈਂ ਤਿੰਨ ਚਾਰ ਘੰਟੇ 'ਚ ਆਪਣਾ ਹੋ ਜਾਂਦਾ, ਮੇਰਾ ਹੋ ਜਾਂਦਾ।
ਹੂੰ ਹੂੰ, ਹਾਂਜੀ, ਅੱਛਾ, ਇੱਥੇ ਕਮਾ ਲੈਂਦੇ ਹੋ। ਤਾਂ ਬਹੁਤ ਵਧੀਆ ਗੱਲ ਹੈ ਬਾਈ ਜੀ, ਇੱਕ ਨੌਜਵਾਨ ਤੁਸੀਂ ਪ੍ਰੇਰਨਾ ਸਰੋਤ ਹੋ, ਕਿਉਂਕਿ ਭਾਵੇਂ ਜ਼ਮੀਨਾਂ ਜਿੰਨੀ ਮਰਜ਼ੀ ਹੋਣ ਬੰਦੇ ਕੋਲ, ਪਰ ਆਪਣਾ ਵਰਕ ਜ਼ਰੂਰ ਚਾਹੀਦਾ ਹੈ ਨਾ, ਜਿਸ ਤਰ੍ਹਾਂ ਤੁਸੀਂ ਕੀਤਾ ਹੋਇਆ ਹੈ।
ਬਹੁਤ ਜ਼ਰੂਰੀ ਹੈ ਜੀ। ਹਾਂਜੀ ਹਾਂਜੀ,
ਤਾਂ ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੇ ਕੋਲ ਆਉਂਦੇ ਨੇ ਨੌਜਵਾਨ, ਤੁਹਾਡੇ ਸੇ ਪੁੱਛਦੇ ਹੋਣੇ ਕਿ ਹਾਂ ਭਾਈ ਇਹ ਕਿਸ ਤਰ੍ਹਾਂ ਤੁਸੀਂ ਸ਼ੁਰੂ ਕੀਤਾ, ਸਾਰਾ ਕੁਝ ਗੱਲਬਾਤ ਹੁੰਦੀ ਹੈ?
ਹੁੰਦੀ ਹੈ। ਹੁਣ ਇੱਕ ਮੇਰੇ ਯਾਰ ਦੋਸਤ ਅੱਗੇ ਉਹਨਾਂ ਵੀ ਸਟਾਲ ਲਾਇਆ, ਉਹਦਾ ਵੀ ਲਾਇਆ ਤੇ ਹਾਂਜੀ ਪੰਜਾਬੀਆਂ ਦੀ ਉਹ ਗਾਹਾਂ ਇੱਕ ਹੋਰ ਮੁੰਡਾ ਹੈ, ਇੱਕ ਮੁੱਲਾਪੁਰ ਦਾ ਮੁੰਡਾ, ਉਹ ਵੀ ਸਰਦਾਰ ਹੈ, ਉਹ ਵੀ ਕਹਿੰਦਾ ਮੈਂ ਸਿੱਖਣਾ ਹੈ ਤੇਰੇ ਕੋਲ ਆ ਕੇ।
ਅੱਛਾ, ਉਹਨੇ ਬੁਲਾਤਾ। ਹਾਂ, ਇਹ ਹੁਣ ਪੰਜਾਬੀਆਂ ਦੀ ਲਾਈਨ ਬਣਦੀ ਜਾ ਰਹੀ ਸਟਾਲਾਂ ਦੀ, ਹੈ ਨਾ? ਹਾਂ ਹਾਂ ਹਾਂ,
ਮੈਂ ਕਿਹਾ ਚੱਲ ਆ ਜੀ ਭਰਾ, ਆਪਾਂ ਤਾਂ ਚਾਹੁੰਦੇ ਵੀ ਵਧੀਆ ਹੈ, ਆਪਣੇ ਪੰਜਾਬੀ ਬੰਦੇ ਨਾਲ ਬੰਦੇ ਆਣ ਹੋਰਾਂ ਨਾਲੋਂ, ਠੀਕ ਹੈ ਜੀ।
ਹੂੰ ਹੂੰ ਬਿਲਕੁਲ, ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਹੋਰ ਨੂੰ ਵੀ ਤਾਂ ਰੋਜ਼ਗਾਰ ਦੇ ਰਹੇ ਹਾਂ ਜੀ, ਆਪਾਂ ਆਪ ਕਰ ਸਕਦੇ ਹਾਂ ਜੀ।
ਅੱਛਾ ਬਾਈ, ਜਿਸ ਤਰ੍ਹਾਂ ਉਹ ਸਾਹਮਣੇ ਮੈਂ ਦੇਖਿਆ ਕਾਫੀ ਪਹਿਲਾਂ ਪ੍ਰਵਾਸੀਆਂ ਦੀ ਰੇਹੜੀਆਂ ਹੁੰਦੀਆਂ ਸੀ, ਸਟਾਲਾਂ, ਹਨਾ?
ਹਾਂਜੀ,
ਤਾਂ ਜਦੋਂ ਤੁਸੀਂ ਅ, ਸ਼ੁਰੂ ਟਾਈਮ 'ਚ ਲਾਇਆ ਇਹ, ਤਾਂ ਰੋਕਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ, ਕੋਈ ਵਿਰੋਧ ਕੀਤਾ ਹੋਇਆ ਉਹਨਾਂ ਨੇ?
ਹੈਗਾ ਤਾਂ ਇੱਕ ਦੋ ਬੰਦੇ ਹੈਗੇ ਤੇ ਉਹ ਵੀ ਰੋਕਣੇ ਵਾਲੇ ਵੀ, ਫਿਰ ਆਹ ਆਪਣੇ ਭਾਜੀ ਨੇ, ਇਹਨਾਂ ਨੇ ਕਿਹਾ ਵੀ ਆਪਾਂ ਆਪਾਂ ਦੋਨੋਂ ਇਕੱਠੇ ਹੋ ਗਏ ਵੀ ਆਪਾਂ ਲੋਕਲ ਹੋ ਕੇ ਨਹੀਂ ਲਾ ਸਕਦੇ, ਤਾਂ ਲੋਕੀ ਬਾਹਰੋਂ ਆ ਕੇ ਕਬਜ਼ਾ ਕਰੀ ਬੈਠੇ ਨੇ।
ਹਾਂ ਹਾਂ, ਹਾਂ ਬਿਲਕੁਲ।
ਉਹਨਾਂ ਕਿਹੜਾ ਰਜਿਸਟਰੀਆਂ ਹੋਈਆਂ ਵੀ ਕਿਸੇ ਦੀਆਂ ਜੀ, ਆਹ ਜ਼ਮੀਨ ਦੀ ਨਹੀਂ ਹੋਈ, ਉੱਧਰ ਦੀ ਨਹੀਂ ਹੋਈ, ਕਿਸੇ ਦੀ ਵੀ ਨਹੀਂ ਹੈ ਨਾ।
ਹਾਂਜੀ, ਹਾਂ ਬਿਲਕੁਲ ਬਿਲਕੁਲ। ਹੂੰ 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 ਕਿੰਨੇ ਦਿਨ ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਲਾਉਂਦਿਆਂ ਨੂੰ?
ਸਾਨੂੰ ਅੱਜ ਤੱਕ ਪੁਲਿਸ ਵਾਲਿਆਂ ਨੇ ਤੰਗ ਕਰਿਆ। ਮੈਨੂੰ ਹੋ ਗਏ ਪੰਜ ਛੇ ਮਹੀਨੇ ਹੋ ਗਏ।
ਪੰਜ ਛੇ ਮਹੀਨੇ ਹੋ ਗਏ।
ਹਾਂਜੀ ਹਾਂਜੀ।
ਵਧੀਆ ਚੱਲ ਰਿਹਾ।
ਮੈਂ ਆਪਣਾ ਖੇਤੀਬਾੜੀ ਦਾ ਵੀ ਕੰਮ ਕਰਦਾ, ਜੌਬ ਵੀ ਕਰਦਾ, ਇਹ ਵੀ ਕਰਦਾ, ਜ਼ਮੀਨ ਵੀ ਹੈਗੀ ਆਪਣੇ ਕੋਲ, ਸਭ ਹੈ, ਰੱਬ ਦੀ ਮਿਹਰ, ਸਭ ਕੁਝ ਹੈ, ਸਭ ਕੁਝ ਹੈ ਜੀ।
ਅੱਛਾ ਜੀ। ਜ਼ਮੀਨ ਵੀ ਆਪਣੇ ਕੋਲ ਹੈਗੀ ਹੈ। ਅੱਛਾ ਜੀ, ਜੈ ਜੈਕਾਰ ਹੈ ਜੀ, ਠੀਕ ਹੈ। ਹੂੰ
ਇਹਦੇ ਸਿਰ ਤੇ ਹੀ ਮੈਂ ਆਪਣਾ ਬਹੁਤ ਕੁਝ ਖੱਟਿਆ ਵਾ।
ਹੂੰ ਅੱਛਾ, ਹੁਣ ਲਾਸਟ ਦੇ ਵਿੱਚ ਸਾਨੂੰ ਅਹ, ਤੁਹਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ, ਉਹਨਾਂ ਲੋਕੇਸ਼ਨ ਦੱਸ ਦਿਓ ਕਿੱਥੇ ਤੁਹਾਡਾ ਇਹ ਸਟਾਲ ਹੈ, ਤਾਂ ਜ਼ਰੂਰ ਤੁਹਾਡੇ ਕੋਲ ਆ ਕੇ ਖਾ ਸਕਣ ਉਹ।
ਮੇਰਾ ਨਿਊ ਚੰਡੀਗੜ੍ਹ ਉਹ ਰਾਣੀ ਮਾਜਰਾ ਹੈ, ਇੱਥੇ ਰਾਣੀ ਮਾਜਰਾ ਸੋਨੀ ਕਾਰ ਰਿਪੇਅਰ, ਉਹਦੇ ਕੋਲੇ ਲਾਉਣਾ ਮੈਂ ਇੱਥੇ ਆਪਣਾ।
ਹੂੰ ਹੂੰ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਧੰਨਵਾਦ ਜੀ।
ਬਿਲਕੁਲ, ਤੁਸੀਂ ਦੇਖੋ ਕਿ ਇਸ ਤਰੀਕੇ ਦੇ ਨੌਜਵਾਨ ਜਿਹੜੇ ਸਾਡੇ ਨੌਜਵਾਨਾਂ ਵਾਸਤੇ ਅੱਜ ਕੱਲ੍ਹ ਪ੍ਰੇਰਨਾ ਸਰੋਤ ਨੇ, ਕਿਉਂਕਿ ਇਹ ਹੱਥੀਂ ਕਿਰਤ ਕਮਾ- ਕ- ਕ- ਕਮਾਈ ਕਰ ਰਹੇ ਨੇ, ਕਿਸੇ ਦੇ ਅੱਗੇ ਹੱਥ ਨਹੀਂ ਅੱਡ ਰਹੇ, ਦੂਜੇ ਪਾਸੇ ਆਪਣਾ ਪਾਰਟ ਟਾਈਮ ਜੌਬ ਕਰ ਰਹੇ ਨੇ, ਦਿਨ ਦੇ ਵਿੱਚ ਆਪਣੀ ਜਿਹੜੀ ਰੈਗੂਲਰ ਜੌਬ ਕਰਦੇ ਨੇ।
ਬੇਟਾ ਫਰਾਈ ਕਰਨੇ ਕੁਰਕੁਰੇ? ਫਰਾਈ ਕੇ ਕੁਰਕੁਰੇ ਕਰੰਚੀ ਵਾਲੇ ਕਹਿੰਦੇ, ਨਾਰਮਲ ਵਾਲੇ?
ਤੇ ਇਹਨਾਂ ਨੂੰ ਦੱਸਿਆ ਕਿ ਜ਼ਮੀਨ ਵੀ ਹੈ ਤਾਂ ਪਰਿਵਾਰ ਹੀ ਵਧੀਆ ਖੁਸ਼ਹਾਲ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਦੇਖੋ ਸਟਾਲ ਲਾ ਕੇ ਆਪਣਾ ਹੋਰ ਰੁਜ਼ਗਾਰ ਵਧਾਉਣਾ ਚਾਹੁੰਦੇ ਨੇ ਕਿ ਕਿਤੇ ਨਾ ਕਿਤੇ ਮੈਂ ਹੋਰ ਵੱਡਾ ਕਰਨ ਦੇ ਤਾਕ ਹੈ, ਕਿਉਂਕਿ ਜਿਸ ਤਰੀਕੇ ਨਾਲ ਕਈ ਲੋਕ ਇਹ ਕਹਿੰਦੇ ਨੇ ਕਿ ਛੋਟੇ ਕੰਮ ਵੱਡਾ ਕਦੋਂ ਹੋਏਗਾ, ਕਿੰਨੇ ਸਾਲ ਲੱਗਣਗੇ, ਪਰ ਇੱਕ ਇਹਨਾਂ ਸੁਪਨਾ ਹੈ ਕਿ ਅਸੀਂ ਉੱਪਰ ਵੀ ਜਾਵਾਂਗੇ, ਵੱਡੇ ਹੀ ਬਣਾਂਗੇ।
ਕਰੰਚੀ ਵਾਲੇ। ਹਾਂ ਹਾਂ, ਤੁਹਾਡਾ ਉਹ ਹਾਂ
ਤਾਂ ਵੱਡੇ ਕਿਵੇਂ ਬਣਨਾ ਹੈ? ਸਾਡੇ ਪੰਜਾਬੀ ਭਾਈਚਾਰਿਆਂ ਨੂੰ ਸਾਥ ਦੇਣ ਦੀ ਲੋੜ ਹੈ।
ਨਹੀਂ, ਹਲੇ ਨਹੀਂ ਹੈ।
ਸਟਾਲਾਂ ਤੇ ਤੁਸੀਂ ਪ੍ਰਵਾਸੀਆਂ ਦੇ ਖੜਦੇ ਹੋ, ਪੈਸੇ ਉੱਥੇ ਵੀ ਦੇਣੇ ਪੈਂਦੇ ਨੇ, ਪਰ ਜਦੋਂ ਕੋਈ ਪੰਜਾਬੀ ਭਰਾ ਸਾਡਾ ਕੰਮ ਚਾਹੇ ਕੋਈ ਸਿੱਖ ਹੀ ਰਿਹਾ ਹੈ, ਕੋਈ ਲਾ ਲਿਆ ਸਟਾਲ, ਉਹਨੂੰ ਹੌਸਲਾ ਦੇਣ ਵਾਸਤੇ ਜ਼ਰੂਰ ਪਹੁੰਚਿਆ ਕਰੋ, ਜ਼ਰੂਰ ਇਸ ਨੌਜਵਾਨ ਕੋਲ ਖਾਇਓ।
ਉਹ ਪੀਜੀਆਈ ਹੈ ਹਲੇ ਵਿਚਾਰਾ, ਕੋਮਾ 'ਚ ਨਹੀਂ ਹੈਗਾ ਉਹ, ਕੋਮਾ 'ਚ ਨਹੀਂ ਹੈ ਉਹਦਾ, ਉਹਨੀ ਦਿਮਾਗ ਤੇ ਸਵੈਲਿੰਗ ਆ ਗਈ।
ਲੋਕੇਸ਼ਨ ਨਿਊ ਚੰਡੀਗੜ੍ਹ ਤੁਹਾਨੂੰ ਦੱਸ ਦਿੱਤਾ ਹੈ, ਮੈਕਸ ਲਾਈਟਾਂ ਦੇ ਕੋਲ ਇਹਨਾਂ ਦੇ ਸਟਾਲ ਹੈ। ਤਾਂ ਕੁਝ ਪ੍ਰਵਾਸੀ ਨੂੰ ਤੰਗ ਪਰੇਸ਼ਾਨ ਵੀ ਕਰਦੇ ਸੀ, ਪਰ ਉਹਨਾਂ ਦੱਸਿਆ ਗਿਆ ਕਿ ਹੁਣ ਸਿੱਖ ਨਹੀਂ ਡਰਨਗੇ, ਤਾਂ ਜਿੱਥੇ ਵੀ ਜੰਮ ਗਏ ਨੇ। ਤੁਸੀਂ ਦੇਖੋ ਕਿ ਇਹ ਦੋਨਾਂ ਅ, ਜਿਹੜੇ ਭਰਾ ਨੇ ਸਾਡੇ, ਇਹਨਾਂ ਵੱਲੋਂ ਕੰਮ ਸ਼ੁਰੂ ਕੀਤਾ ਹੋਇਆ ਹੈ, ਤਾਂ ਬਹੁਤ ਵਧੀਆ ਪ੍ਰੇਰਨਾ ਸਰੋਤ ਨੌਜਵਾਨਾਂ ਨੇ ਕੰਮ ਕੀਤਾ ਹੈ। ਤਾਂ ਇਸ ਤਰੀਕੇ ਦੇ ਵੀਡੀਓ ਹੋਰ ਵੀ ਤੁਹਾਡੇ ਤੱਕ ਪਹੁੰਚਦਿਆ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕਾਂ ਤੱਕ ਵੀ, ਨੌਜਵਾਨਾਂ ਤੱਕ ਵੀ ਇਹ ਮੈਸੇਜ ਪਹੁੰਚ ਸਕੇ। ਧੰਨਵਾਦ।